ਅਜਿਹੇ ਕਿੰਨੇ ਮਾਮਲੇ ਨੇ ਜਿਹੜੇ ਸਾਡੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਕਿੰਨੀਆਂ ਹੀ ਕੁੜੀਆਂ ਵਿਚਾਰੀਆਂ ਦਾਜ ਦੀ ਬਲੀ ਚੜ ਜਾਂਦੀਆਂ ਨੇ। ਕਈਆਂ ਦੇ ਸਹੁਰੇ ਉਸ ਦੇ ਨਾਲ ਕੁੱਟਮਾਰ ਕਰਦੇ ਨੇ ਤੇ ਕਈ ਤਾਂ ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ ਤੇ ਕਈ ਉਸ ਦੀ ਜਾਨ ਵੀ ਲੈ ਲੈਂਦੇ ਨੇ। ਪਰ ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਦਹੇਜ ਦੇ ਲੋਭੀਆਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਲੜਕੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਹੁਣ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਤੇ ਲੜਕੀ ਨੇ ਦੱਸਿਆ ਕਿ ਪਹਿਲਾਂ ਵੀ ਕਿਸੇ ਦਿਨ ਤਿਉਹਾਰ ਤੇ ਉਸ ਦੇ ਨਾਲ ਹਮੇਸ਼ਾ ਹੀ ਕੁੱਟਮਾਰ ਕੀਤੀ ਜਾਂਦੀ ਸੀ ਤੇ ਉਸ ਤੋਂ ਮੰਗ ਕੀਤੀ ਜਾਂਦੀ ਸੀ ਕਿ ਉਸ ਦੇ ਪੇਕੇ ਵਾਲੇ ਉਸ ਨੂੰ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਣ, ਜਿਸ ਦੇ ਨਾਲ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣੇ ਪੈਰ ਜਮਾ ਸਕੇ। ਪਰ ਇਸ ਵਾਰ ਉਹਨਾਂ ਨੇ ਜੋ ਉਸ ਦੇ ਨਾਲ ਕੁੱਟਮਾਰ ਕੀਤੀ ਹੈ, ਗੰਭੀਰ ਰੂਪ ਦੇ ਵਿੱਚ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਦੇ ਵਿੱਚ ਉਹ ਹੁਣ ਦਾਖਲ ਹੈ। ਤੇ ਉੱਥੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸਲਾ ਚਾਰੇ ਪਾਸੇ ਕਾਫੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਤੇ ਇਸ ਵੀਡੀਓ ਦੇ ਵਿੱਚ ਲੜਕੀ ਦਾ ਪਿਓ ਵਿਚਾਰਾ ਕਿਵੇਂ ਉਹਨਾਂ ਦੇ ਮਿੰਨਤਾਂ ਤਰਲੇ ਹੱਥ ਜੋੜਦਾ ਨਜ਼ਰ ਆ ਰਿਹਾ ਹੈ। ਇੱਕ ਵਾਰ ਤੁਸੀਂ ਵੀ ਸੁਣ ਲਓ ਕੀ ਹੈ ਪੂਰਾ।
ਗੈਸ ਚੁੱਲ੍ਹਿਆਂ ਦਾ ਕੰਮ ਕਰਦਾ ਜੀ, ਮੇਨ ਬਾਜ਼ਾਰ ਜੀਰੇ 'ਚ।
ਤੇ ਇਹ ਬੇਟੀ ਦਾ ਵਿਆਹ ਕਦੋਂ ਕੀਤਾ ਸੀ?
ਅੱਠ ਦਸੰਬਰ ਦੋ ਹਜ਼ਾਰ ਤੇਈ ਮੈਂ ਆਪਦੀ ਬੇਟੀ ਦਾ ਵਿਆਹ ਕੀਤਾ ਸੀਗਾ ਜੀ, ਵਿਪਨ ਕੁਮਾਰ ਦੇ ਲੜਕੇ ਵਿਲਾਸ ਕੁਮਾਰ ਨਾਲ, ਜਿਹਦੇ ਵਿੱਚ ਕਿ ਜਦੋਂ ਅਸੀਂ ਪਹਿਲਾਂ ਰਿਸ਼ਤੇ ਦੀ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਸਿਰਫ ਪੰਦਰਾਂ ਬੰਦੇ ਆਵਾਂਗੇ, ਪਰ ਇਹਨਾਂ ਨੇ ਆਪਦੇ ਰੰਗ ਦਿਖਾਉਂਦੇ ਹੋਏ ਵਿਆਹ ਜਦੋਂ ਬੰਨ੍ਹ ਲਿਆ ਤਾਂ ਕਿਹਾ ਕਿ ਸਾਡਾ ਤਾਂ ਸਾਢੇ ਤਿੰਨ ਚਾਰ ਸੌ ਬੰਦਾ ਹੋ ਜਾਊਗਾ, ਔਰ ਇਹ ਲੈ ਕੇ ਵੀ ਆਏ।
ਹੂੰ।
ਮੈਂ ਫਿਰ ਵੀ ਚਲੋ ਕੋਈ ਗੱਲ ਨਹੀਂ ਜੀ, ਸਾਰਾ ਕੁਝ ਇਹਨਾਂ ਵਾਸਤੇ ਕੀਤਾ, ਸਾਂਭਿਆ, ਪਰ ਇਹ ਬੰਦੇ ਇਹਨਾਂ ਨੇ ਮੇਰੀ ਲੜਕੀ ਨੂੰ ਬਹੁਤ ਜ਼ਿਆਦਾ ਤੰਗ ਕੀਤਾ। ਬੀਐਸਸੀ ਨਰਸਿੰਗ ਵਾਲੀ ਕੁੜੀ ਨੂੰ ਵੀ ਇਹਨਾਂ ਨੇ ਕਿਹਾ ਸੀਗਾ ਵੀ ਇਹਨੂੰ ਬਾਹਰ ਭੇਜਾਂਗੇ।
ਅੱਛਾ, ਕੁੜੀ ਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ।
ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ।
ਠੀਕ ਹੈ।
ਇਹਨਾਂ ਨੇ ਮੰਗ ਕੇ ਆਪਦੇ ਇਹ ਰਿਸ਼ਤਾ ਲਿਆ ਸੀਗਾ ਵੀ ਅਸੀਂ ਲੜਕੀ ਨੂੰ ਬਾਹਰ ਭੇਜਣਾ, ਅਸੀਂ ਇੱਥੇ ਨਹੀਂ ਰੱਖਣਾ।
ਤੇ ਵਿਆਹ ਹੋਇਆ ਕਿਹੜੀ ਜਗ੍ਹਾ ਤੇ ਹੈ?
ਇਹ ਸ਼ਹਿਨਸ਼ਾਹ ਮੈਰਿਜ ਪੈਲਸ।
ਨਹੀਂ, ਸ਼ਹਿਰ ਕਿਹੜੇ 'ਚ ਹੈ?
ਜੀਰੇ 'ਚ ਹੈ, ਜੀਰਾ।
ਅੱਛਾ, ਤੁਸੀਂ ਵੀ ਜੀਰੇ ਰਹਿੰਦੇ ਹੋ ਤੇ ਵਿਆਹ ਵੀ ਜੀਰੇ 'ਚ ਹੋਇਆ?
ਮੈਂ ਵੀ ਜੀ ਵਿਆਹ ਵੀ ਜੀਰੇ ਹੀ ਹੋਇਆ ਜੀ।
ਅੱਛਾ, ਤੇ ਕੀ ਡਿਮਾਂਡ ਕੀ ਕਰਦੇ ਰਹੇ ਤੁਹਾਡੇ ਕੋਲੋਂ ਇਹ?
ਹਾਂਜੀ। ਬਸ ਜੀ ਜਦੋਂ
ਕਿਵੇਂ ਤੁਹਾਨੂੰ ਪਤਾ ਲੱਗਾ ਰਾਤ ਕੁੱਟਮਾਰ ਕੀਤੀ ਗਈ ਹੈ?
ਇਹ ਤਾਂ ਇਹਨੇ ਆਪਦੇ ਭਰਾ ਨੂੰ ਫੋਨ ਕੀਤਾ ਵੀ ਮਤਲਬ ਇੱਥੇ ਥੋੜ੍ਹੀ ਮੈਨੂੰ ਮਾਹੌਲ ਖਰਾਬ ਲੱਗਦਾ, ਮੈਨੂੰ ਲੱਗਦਾ ਵੀ ਮੈਨੂੰ ਮਾਰਨਗੇ।
ਹੂੰ।
ਤੇ ਅਸੀਂ ਘਰੇ ਬੈਠੇ ਸੀਗੇ ਦੋ ਚਾਰ ਦੋ ਯਾਰ ਦੋਸਤ, ਅਸੀਂ ਫਟਾਫਟ ਭੱਜ ਕੇ ਗਏ, ਪਤਾ ਨਹੀਂ ਕੀ ਕਹਾਣੀ ਹੈ। ਸਾਡੇ ਜਾਂਦੇ ਨੂੰ ਤਾਂ ਬਹੁਤ ਕੁਝ ਵਿਗੜ ਚੁੱਕਾ ਸੀ ਉੱਥੇ, ਸਾਰਾ ਮਹੱਲਾ ਬਾਹਰ ਸੀਗਾ, ਘਰ 'ਚ ਰੌਲਾ ਪਈ ਜਾਂਦਾ ਸੀ। ਅਸੀਂ ਦਰਵਾਜ਼ਾ ਮਤਲਬ ਖੜਕਾਇਆ ਜ਼ੋਰ-ਜ਼ੋਰ ਨਾਲ, ਇਹ ਤਿੰਨੇ ਜਣਿਆਂ ਨੇ ਕੁੜੀ ਨੂੰ ਫੜਿਆ ਹੋਇਆ ਸੀਗਾ ਤੇ ਅੰਦਰ ਖਿੱਚ ਕੇ ਲਿਜਾ ਰਹੇ ਸੀਗੇ। ਜਿਹੜੀ ਹੋ ਚੁੱਕਿਆ ਜੀ, ਇਹ ਤੀਜੀ ਚੌਥੀ ਹੋ ਗਈ ਆ।
ਕਿ ਪਹਿਲਾਂ ਵੀ ਕਦੀ ਇਹੋ ਜਿਹੀਆਂ ਘਟਨਾ ਹੋਈ ਹੈ ਕਦੀ?
ਇਹਨਾਂ ਨੇ ਪਹਿਲਾਂ ਦੁਕਾਨ ਤੇ ਵੀ ਕੁੜੀ ਨੂੰ ਕੁੱਟਿਆ ਆ, ਔਰ ਇਹਨਾਂ ਦੋਨਾਂ ਨੇ ਪਿਓ ਪੁੱਤਾਂ ਨੇ ਵਾਲਾਂ ਤੋਂ ਫੜ ਕੇ ਅੰਦਰ ਖਿੱਚਿਆ, ਜਿਹਦਾ ਗਵਾਹ ਉਹ ਸਾਹਮਣੇ ਬਰਫ਼ ਵਾਲਾ ਲੜਕਾ ਹੈ ਤੇ ਉਹ ਇਹ ਕਹਿੰਦਾ ਵੀ ਮੈਂ ਕੋਈ ਗਵਾਹੀ ਨਹੀਂ ਦੇਣੀ ਕਿਉਂਕਿ ਇੱਥੇ ਵੀ ਮੇਰਾ ਗੁਆਂਢ ਹੈ ਤੇ ਉੱਥੇ ਵੀ ਮੇਰਾ ਗੁਆਂਢ ਹੈ, ਇਹਨਾਂ ਦਾ ਘਰ ਲਾਗੇ, ਇਸ ਕਰਕੇ ਮੈਂ ਕੋਈ ਗਵਾਹੀ ਨਹੀਂ ਦੇ ਸਕਦਾ ਗਾ।
ਅੱਛਾ।